एसएसपी एसबीएस नगर डॉक्टर मेहताप सिंह ਜੀ ਦੀ ਦਿਸ਼ਾ ਨਿਰਦੇਸ਼ ਹੇਠ ਸਬਡਿਵੀਜ਼ਨ ਨਮਾਸ਼ਹਿਰ ਵੱਲੋਂ ਐਸਐਚਓ ਰਾਹੂ ਤੇ ਐਸਐਚਓ ਔੜ ਦੇ ਟੀਮਾਂ ਵੱਲੋਂ ਦੋ ਜਾਲੀ ਨਸ਼ਾ ਛੁਡਾਓ ਕੇਂਦਰਾਂ ਤੇ ਰੇਡ ਕੀਤੀ ਗਈ ਹੈ ਇੱਕ ਰਾਹੂ ਦੇ ਵਿੱਚ ਤੇ ਇੱਕ ਔੜ ਦੇ ਵਿੱਚ ਦੋਵਾਂ ਦੇ ਤਹਿਤ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਪੰਜਾਂ ਵੱਲੋਂ ਦੋ ਅਲੱਗ-ਅਲੱਗ ਥਾਵਾਂ ਤੇ ਦੋ ਮਾਲਕ ਸੀਗੇ ਜਿਨ੍ਹਾਂ ਦੇ ਵੱਲੋਂ ਰਾਹੂ ਦੇ ਵਿੱਚ ਇੱਕ ਇਲੀਗਲ ਨਸ਼ਾ ਛੁਡਾਓ ਕੇਂਦਰ ਚਲਾਇਆ ਜਾ ਰਿਹਾ ਸੀ ਟੋਟਲ 46 ਉਥੇ ਨੌਜਵਾਨਾਂ ਨੂੰ ਉਹਨਾਂ ਨੇ ਭੱਤੀ ਕਰਕੇ ਰੱਖਿਆ ਸੀ ਉਹਨਾਂ ਦੇ ਘਰਦਿਆਂ ਨੂੰ ਗੁੰਮਰਾਹ ਕੀਤਾ ਗਿਆ ਸੀ ਕਿ ਇਹ ਇੱਕ ਲੀਗਲ ਨਸ਼ਾ ਛੁਡਾਊ ਕੇਂਦਰ ਹੈ ਤੇ ਸਾਡੇ ਕੋਲ ਕਾਉਂਸਲਿੰਗ ਤੇ ਮੈਡੀਕਲ ਸਾਰੀਆਂ ਫੈਸਿਲਿਟੀਆਂ ਅਵੇਲੇਬਲ ਹੈ ਇਸੇ ਤਰੀਕੇ ਦੇ ਨਾਲ ਔੜ ਦੇ ਵਿੱਚ ਟੋਟਲ 68 ਨੌਜਵਾਨ ਸੀ ਜਿਨ੍ਹਾਂ ਨੂੰ ਉਥੇ ਰੱਖਿਆ ਗਿਆ ਸੀ ਤੇ ਲੋਕਾਂ ਨੂੰ ਇਸੇ ਤਰੀਕੇ ਨਾਲ ਗੁੰਮਰਾਹ ਕਰਕੇ ਮਹੀਨੇ ਦੇ 12 ਤੋਂ 15000 ਰੁਪਏ ਲੋਕਾਂ ਤੋਂ ਵਸੂਲ ਕਰ ਰਹੇ ਸੀ ਤੇ ਉਹਨਾਂ ਦੇ ਘਰਦਿਆਂ ਨੂੰ ਇਹੀ ਦੱਸਿਆ ਜਾਂਦਾ ਸੀ ਕਿ ਸਾਡੇ ਦੇ ਕੋਲ ਮੈਡੀਕਲ ਫੈਸਿਲਿਟੀਆਂ अवेलेबल ਐ ਜਿਮ ਦੀ ਫੈਸਿਲਿਟੀ अवेलेबल ਐ ਕਾਉਂਸਲਿੰਗ ਇਸ अवेलेबल ਐ ਅਸੀਂ ਲੋਕਾਂ ਦੇ ਘਰਦਿਆਂ ਦੇ ਨਾਲ ਪੈਰੈਂਟਸ ਦੇ ਨਾਲ ਵੀ ਗੱਲਬਾਤ ਕੀਤੀ ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀ ਤੇ ਉਹਨਾਂ ਨੂੰ ਪੂਰੀ ਤਰੀਕੇ ਨਾਲ ਗੁੰਮਰਾਹ ਕਰਕੇ ਉਹਨਾਂ ਦੇ ਨਾਲ ਠੱਗੀ ਮਾਰੀ ਜਾ ਰਹੀ ਸੀ ਐਸ ਐਚਓ ਔਰ ਤੇ ਐਸ ਐਚਓ ਰਾਹੋਂ ਵੱਲੋਂ ਕਾਫੀ ਚੰਗਾ ਕੰਮ ਕਰਕੇ ਡਾਕਟਰਸ ਦੀ ਟੀਮ ਤੇ ਡਰੱਗ ਇਨਸਪੈਕਟਰਸ ਦੇ ਨਾਲ ਇੱਕ ਕਲੈਕਟਿਵ ਟੀਮ ਵੱਲੋਂ ਰੇਡ ਕਰਕੇ ਇਹਨਾਂ ਦੋਵਾਂ ਤੇ ਸਖਤ ਕਾਰਵਾਈ ਕੀਤੀ ਗਈ ਹੈ ਤੇ ਇਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ। ਇਹ ਪ੍ਰੋਪਰਲੀ ਤਾਂ ਹੁਣੇ ਜ਼ਿਆਦਾ ਉੱਥੇ ਪੇਸ਼ੈਂਟ ਸ਼ੁਰੂ ਹੋਏ ਪਰ ਚੋਰੀ-ਚੋਰੀ ਗੁਪਚਪ ਤਰੀਕੇ ਨਾਲ ਕਰੀਬ 1.5 ਤੋਂ 2 ਸਾਲ ਤੋਂ ਕੰਮ ਚੱਲ ਰਿਹਾ ਸੀ। ਹੁਣ ਇਹਨਾਂ ਦੇ ਕੋਲ ਪੇਸ਼ੈਂਟਸ ਦੀ ਗਿਣਤੀ ਕਾਫੀ ਜ਼ਿਆਦਾ ਵੱਧ ਗਈ ਸੀ ਤੇ ਚੀਜ਼ ਤਾਂ ਸਾਡੇ ਪੁਲਿਸ ਦੇ ਨੋਟਿਸ ਦੇ ਵਿੱਚ ਆਈ। ਕਿੱਥੇ ਘਰਾਣੇ ਵਾਲੇ ਨੇ? ਹਾਂਜੀ। ਕਿੱਥੇ ਘਰਾਣੇ ਵਾਲੇ? ਇਹ ਨੂੰ ਮੁਜਰਰ ਨੂੰ ਜੇ ਇਹ ਹੈਗੇ ਆ ਇੱਕ ਮੁਜਰਮ ਹੈਗਾ ਜਸਤੇਜ ਸਿੰਘ ਔਡ ਵਾਲਾ ਇਹ ਸਮਰਾਲੇ ਦੇ ਰਹਿਣ ਵਾਲਾ ਹੈ ਦੂਸਰਾ ਜਮਾਲਪੁਰ ਦਾ ਲੁਧਿਆਣੇ ਤੋਂ ਰਹਿਣ ਵਾਲਾ ਹੈ ਤੀਸਰਾ ਮਨਦੀਪ ਸਿੰਘ ਇਹ ਥਾਣਾ ਸਦਰ ਰਾਇਕੋਟ ਦੇ ਏਰੀਆ ਦਾ ਰਹਿਣ ਵਾਲਾ ਹੈ ਤਿੰਨੋਂ ਲੁਧਿਆਣੇ ਦੇ ਰਹਿਣ ਵਾਲੇ ਆਹ ਬਸ ਉਹ ਕਿਹੜੀ ਜਗ੍ਹਾ ਤੇ ਚੱਲਦਾ ਸੀ ਸੈਂਟਰ ਉਹ ਰਾਪੜ ਪਿੰਡ ਵਿੱਚ ਚੱਲਦਾ ਸੀ ਹਾਂ ਬਸ ਉਹਦੇ ਨੇੜੇ ਸੀ ਕਿ ਦੂਰ ਸੀ ਬਸ ਉਹਦੇ ਨੇੜੇ ਸੀ ਹਾਂ ਤਾਂ ਤਕਰੀਬਨ 114 ਜਿਹੜੇ ਆ ਨਸ਼ਾ ਛੜਾ ਨਸ਼ਾ ਛੱਡਣ ਲਈ ਉਹ ਕੇਵੇ ਸੀਗੇ ਉਹ 114 ਉਹਨਾਂ ਦਾ ਕੀ ਕੰਮ ਸੀ ਇਹਨਾਂ ਵਿੱਚੋਂ ਕਾਫੀ ਤਾਂ ਇਸ ਤਰ੍ਹਾਂ ਦੇ ਸੀ ਜਿਹੜੇ ਕਿ ਕਈ ਤਾਂ दारू ਦੇ ਐਡਿਕਟ ਸੀ ਜਿਹੜੀ ਡਾਕਟਰਸ ਦੀ ਟੀਮ ਅਸੀਂ ਲੈ ਕੇ ਗਏ ਸੀ ਉਹਨਾਂ ਨੇ ਉਹਨਾਂ ਦੀ ਅੱਛੇ ਤਰੀਕੇ ਨਾਲ ਜਾਂਚ ਕੀਤੀ ਜਿਨ੍ਹਾਂ ਨੂੰ ਫਰਦਰ ਟ੍ਰੀਟਮੈਂਟ ਦੀ ਜ਼ਰੂਰਤ ਹੈ ਉਹਨਾਂ ਨੂੰ ਸਿਵਲ ਹਸਪੀਟਲ ਜਿਹੜਾ ਸਾਡਾ ਲੀਗਲ ਡੀ ਐਡਿਕਸ਼ਨ ਕੇਂਦਰ ਹੈ ਉੱਥੇ-ਉੱਥੋਂ ਸ਼ਿਫਟ ਕੀਤਾ ਗਿਆ ਤੇ ਕਈਆਂ ਨੂੰ ਜਿਨ੍ਹਾਂ ਨੂੰ ਅੱਗੇ ਫਰਦਰ ਹਸਪੀਟਲਾਈਜ਼ ਕਰਕੇ ਟ੍ਰੀਟਮੈਂਟ ਦੀ ਜ਼ਰੂਰਤ ਨਹੀਂ ਸੀ ਜਨਤਾ ਘਰ ਦੇ ਵਿੱਚ ਇਲਾਜ ਚੱਲ ਸਕਦਾ ਹੈ ਉਹਨਾਂ ਦੀ ਟੀਮ ਵੱਲੋਂ ਡਾਕਟਰਸ ਦੀ ਟੀਮ ਦੀ ਆ ਦਿਸ਼ਾ ਨਿਰਦੇਸ਼ ਇੱਥੇ ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਦੇ ਹਵਾਲੇ ਕੀਤਾ ਗਿਆ ਤਾਂ ਉਹਨਾਂ ਦਾ ਘਰ ਦੇ ਵਿੱਚ ਰਹਿ ਕੇ ਹੀ ਇਲਾਜ ਕੰਟੀਨਿਊ ਹੋਏਗਾ। ਹਾਂਜੀ। ਮੈਡਮ ਸੈਂਟਰ ਤੇ ਖਾਣੇ ਦੇ ਕੀ ਪ੍ਰਬੰਧ ਸੀਗਾ ਨਾਲ। ਖਾਣੇ ਦੇ ਪ੍ਰਬੰਧ ਕਾਫੀ ਜ਼ਿਆਦਾ ਖਰਾਬ ਸੀ ਉਸ ਜਗ੍ਹਾ ਤੇ ਤੁਸੀਂ ਜਾਉਂਗੇ ਤਾਂ ਕਾਫੀ 스멜 ਆ ਰਹੀ ਸੀ ਕੋਈ ਅੱਛਾ ਹਾਈਜਨਿਕ ਪ੍ਰਬੰਧ ਨਹੀਂ ਸੀ ਉੱਥੇ। ਵੀ ਗੁੰਮਰਾਹ ਕਰਕੇ ਪੇਸ਼ੈਂਟਸ ਨੂੰ ਲੈ ਕੇ ਆਉਂਦੇ ਸੀ ਕਾਉਂਸਲਿੰਗ ਵੀ ਹੋਊਗੀ ਕਿ ਮੈਡੀਕਲ ਫੈਸਿਲਿਟੀ ਮਿਲੂ ਮਿਲਦੀ ਸੀ ਕਿ ਸਿਰ ਨਹੀਂ ਉਹਨਾਂ ਦੇ ਕੋਲ ਕੋਈ ਵੀ ਕੁਆਲੀਫਾਈਡ ਡਾਕਟਰਸ ਅਵੇਲੇਬਲ ਨਹੀਂ ਹੈ ਨਾ ਉਹਨਾਂ ਦੇ ਕੋਲ ਕੁਆਲੀਫਾਈਡ ਕਾਉਂਸਲਰਸ ਅਵੇਲੇਬਲ ਹੈ ਇਹਨਾਂ ਦੇ ਵਿੱਚੋਂ ਜਿਹੜੇ ਹੁੰਨਾ ਸੀ ਔਰ ਦੇ ਵਿੱਚ ਐਫ ਆਈ ਆਰ ਕੀਤੀ ਹੈ ਜਿਹੜੇ ਓਨਰ ਉਹ ਸੈਂਟਰ ਨੂੰ ਜਲਾ ਰਹੇ ਸੀ ਉਹਨਾਂ ਵਿੱਚੋਂ ਇੱਕ ਤੇ ਪਹਿਲੇ ਵੀ ਲੜਾਈ ਝਗੜੇ ਦਾ ਲੁਧਿਆਣੇ ਦੇ ਵਿੱਚ ਪਟਾ ਚਾ ਰਜਿਸਟਰਡ ਹੈ ਜਿਹਨੂੰ ਅੱਗੇ ਜਾ ਕੇ ਇਕਵੈਟਲ ਹੋ ਗਿਆ ਪਰ ਇਹ ਇਹਨਾਂ ਦੇ ਕੋਲ ਕਿਸੇ ਦੇ ਕੋਲ ਵੀ ਕੋਈ ਵੀ ਮੈਡੀਕਲ ਡਿਗਰੀ ਨਹੀਂ ਜਿਹੜੇ ਲੁਧਿਆਣਾ ਦੇ ਸੈਂਟਰ ਚ ਲਾ ਰਹੇ ਸੀ ਇਹਨਾਂ ਨੂੰ ਆਈਡੀਆ ਕਿੱਥੋਂ ਆ ਕੋਈ ਦੱਸਿਆ ਇਹਨਾਂ ਨੇ ਆਪ ਨੂੰ ਪਛਾਣ ਕਰਤੀ ਸੀ ਕਿ ਨਹੀਂ ਇਹਨਾਂ ਦੇ ਵਿੱਚੋਂ ਕੋਈ ਆਪਨਸ਼ਾ ਕਰਦਾ ਨਹੀਂ ਪਾਇਆ ਗਿਆ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ ਨਾ ਚੀਜ਼ਾਂ ਨੂੰ ਅੱਗੇ ਪਤਾ ਲਗਾਇਆ ਜਾਏਗਾ ਮਾਮਲਾ ਕੀ ਕਿਦਰ ਵੱਡਾ ਹੈ ਔਡ ਵਾਲੇ ਤੋਂ ਔਡ ਵਾਲੇ ਦੇ ਵਿੱਚ 420 344 ਤੇ ਬਾਈ ਐਨਡੀਪੀਐਸ ਐਕਟ ਕੋਚੇ ਹੋਰ ਜਗ੍ਹਾ ਤੋਂ ਕੁਝ ਮੈਡੀਸਨਲ ਡਰੱਗਸ ਲਿਆ ਕੇ ਉਹਨਾਂ ਨੂੰ ਉੱਥੇ ਪ੍ਰੋਵਾਈਡ ਕਰਾਇਆ ਸਦੇ ਸੀ ਉਹਦੇ ਵਿੱਚ ਤਫਤੀਸ਼ جاری ਹੈ ਕਿ ਕਿੱਥੋਂ ਲੈ ਕੇ ਆ ਰਹੇ ਸੀ ਕਿਸ ਤਰੀਕੇ ਨਾਲ ਇਹ ਚੱਲ ਰਿਹਾ ਹੈ ਹਾਂਜੀ ਇਹਨਾਂ ਦਾ ਰਿਮਾਂਡ ਲਿੱਤਾ ਜਾਏਗਾ ਅੱਜ ਅਦਾਲਤ ਵਿੱਚ ਪੇਸ਼ ਕਰਾਂਗੇ ਉਹ ਕਿ ਹੋਰ ਵਾਲੇ ਜਿਹੜੇ ਚਲਾਛ ਦਾ ਆਪਸ ਕੋਈ ਸੰਬੰਧ ਨਹੀਂ ਨਹੀਂ ਹਲੇ ਤੱਕ ਕੋਈ ਇਹਨਾਂ ਦਾ ਸੰਬੰਧ ਸਟੈਬਲਿਸ਼ ਨਹੀਂ ਹੋਇਆ ਪਰ ਤਫਤੀਸ਼ ਜਾਰੀ ਹੈ ਇਸ ਨੂੰ ਚੈੱਕ ਕੀਤਾ ਜਾਏਗਾ ਕੋਈ ਜਾਣਕਾਰੀ ਸੀ ਮੈਂ ਇਹਨਾਂ ਦੇ ਕੰਮ ਕਰავਦੇ ਜਾਂ ਕੰਮ ਕਰਦੇ ਕੋਈ ਜਾਣਕਾਰੀ ਸੀ ਇਹ ਨਾਰਮਲ ਲੋਗ ਹੈ ਇਹਨਾਂ ਨੂੰ ਕੋਈ ਵੀ ਮੈਡੀਕਲ ਬੈਕਗ੍ਰਾਉਂਡ ਨਹੀਂ ਹੈਗਾ ਇਹਨਾਂ ਦੀ ਕੀ ਐਜੂਕੇਸ਼ਨ ਹੈਗੀ ਜਿਹੜੇ ਰੋਸਟੀ ਫੜਦੇ ਇਨਾਂ ਦੀ ਮੈਡੀਕਲ ਬੈਕਗ੍ਰਾਉਂਡ ਕੋਈ ਨਹੀਂ ਐ ਐਜੂਕੇਸ਼ਨ ਦਾ ਜਨਰਲ ਜਿਸ ਤਰ੍ਹਾਂ ਬੈਚਲਰ ਜੀ ਐ ਪਲੱਸ 2 ਕੀਤੀ ਹੋ ਇਸ ਤਰੀਕੇ ਦੀ ਸੀ ਬਾਕੀ ਉਹ ਸਾਰਾ ਕੁਝ ਅਸੀਂ ਚੈੱਕ ਕਰ ਰਹੇ ਹਾਂ ਤਫਤੀਸ਼ ਦੇ ਵਿੱਚ ਲਿਆਂਦਾ ਜਾ ਰਿਹਾ ਹੈ ਮੈਡਮ ਇਹ ਐਡਵਰਟਾਈਜ਼ਮੈਂਟ ਵਗੈਰਾ ਕਿੱਦਾਂ ਕਰਦੇ ਆ ਐਡਵਰਟਾਈਜ਼ਮੈਂਟ ਇਨ ਆਦੀ ਵਰਡ ਆਫ ਮਾਊਥ ਹੀ ਸੀ ਕੋਈ ਵੀ ਕਿਤੇ ਫਲੈਕਸਿਸ ਹੋਣ ਜਾਂ ਕੋਈ ਟੈਲੀਫੋਨਿਕ ਹੋਵੇ ਇਸ ਤਰੀਕੇ ਦੀ ਕੋਈ ਵੀ ਐਡਵਰਟਾਈਜ਼ਮੈਂਟ ਕਿਤੇ ਵੀ ਪਾਈ ਨਹੀਂ ਗਈ ਹਲੇ ਤੱਕ ਕੋਈ ਗਲਤੀ ਨਹੀਂ ਹੈ ਕਿ ਡੇਟ ਵਾਲੇ ਕਿੰਨੇ ਸੱਟਾ ਚੱਲਦੇ ਨੇ ਕੋਈ ਨਾਰਮ ਨਹੀਂ ਉਹ ਸਾਰੇ ਰਜਿਸਟਰਡ ਸਾਰੇ ਕਬਜ਼ਾ ਵਿੱਚ ਲੈ ਲਏ ਉਹ ਸਾਰਾ ਕੁਝ ਚੈੱਕ ਕੀਤਾ ਜਾ ਰਿਹਾ ਹਲੇ ਤਫਤੀਸ਼ ਜਾਰੀ ਹੈ